ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਜੀ ਘਰ ਦੇ ਵਿੱਚ ਸਿਰਫ 2 ਗਲਾਸ ਦੁੱਧ ਤੋਂ ਪੂਰੇ ਪਰਿਵਾਰ ਦੇ ਲਈ ਮਖਾਣਾ ਆਈਸਕ੍ਰੀਮ, ਜੋ ਕਿ ਬਹੁਤ ਹੀ ਹੈਲਦੀ ਤੇ ਡਿਲੀਸ਼ੀਅਸ ਹੋਵੇਗੀ। ਇਹਨੂੰ ਬਣਾਉਣ ਦੇ ਲਈ ਨਾ ਸਭ ਤੋਂ ਪਹਿਲਾਂ ਥੋੜੇ ਜਿਹੇ ਡਰਾਈ ਫਰੂਟਸ, ਜਿਹ 'ਚ ਮੈਂ ਕਾਜੂ, ਬਦਾਮ, ਅਖਰੋਟ ਤੇ ਮਖਾਣੇ ਲਏ ਆ, ਇਹਨਾਂ ਨੂੰ ਆਪਾਂ ਭਿਉਂ ਕੇ ਰੱਖ ਦਿਆਂਗੇ ਪੂਰੀ ਰਾਤ ਭਰ ਦੇ ਲਈ, ਕਿਉਂਕਿ ਇਹਨਾਂ ਚੀਜ਼ਾਂ ਦੀ ਤਾਸੀਰ ਗਰਮ ਹੁੰਦੀ ਹੈ। ਇਹਨਾਂ ਨੂੰ ਤੁਸੀਂ ਭਿਉਂ ਕੇ ਹੀ ਯੂਜ਼ ਕਰਨਾ ਵਾ। ਤੇ ਨੈਕਸਟ ਡੇ ਆਪਾਂ ਕੜਾਈ ਦੇ ਵਿੱਚ ਸਿੰਪਲ ਨਾਰਮਲ ਵਾਲਾ ਘਰ ਦਾ ਗਲਾਸ ਆ, ਇਹਦੇ ਨਾਲ 2 ਗਲਾਸ ਮੈਜ਼ਰ ਕਰਕੇ ਦੁੱਧ ਦੇ ਆਪਾਂ ਐਡ ਕਰ ਦਿੱਤੇ ਆ ਤੇ ਦੁੱਧ ਨੂੰ ਆਪਾਂ ਬੋਇਲ ਹੋਣ ਦੇ ਲਈ ਰੱਖ ਦਿਆਂਗੇ। ਨਾਲ ਹੀ ਇਹਦੇ ਵਿੱਚ ਤੁਸੀਂ ਆਪਣੇ ਸਵਾਦ ਅਨੁਸਾਰ ਮਿੱਠਾ ਐਡ ਕਰ ਦੇਣਾ। ਮੈਂ ਇਹਦੇ ਵਿੱਚ ਸ਼ੱਕਰ ਪਾ ਰਹੀ ਹਾਂ, 4-5 ਚਮਚ ਸ਼ੱਕਰ ਦੇ ਮੈਂ ਪਾ ਦਿੱਤੇ। ਜਿੰਨਾ ਮਿੱਠਾ ਤੁਸੀਂ ਪਸੰਦ ਕਰਦੇ ਹੋ ਉਨਾ ਐਡ ਕਰ ਦਿਓ। ਇਸ ਦੇ ਇਲਾਵਾ ਫਲੇਵਰ ਦੇ ਲਈ 2-3 ਹਰੀਆਂ ਇਲਾਇਚੀਆਂ, ਉਹਨਾਂ ਦੇ ਬੀਜ ਕੱਢ ਕੇ ਤੇ ਉਹਨੂੰ ਕੁੱਟ ਕੇ ਉਹ ਪਾ ਦਿੱਤੇ ਆ। ਨਾਲ ਹੀ ਤੁਸੀਂ ਚਾਹੋ ਤਾਂ ਕੇਸਰ ਦੇ ਧਾਗੇ ਵੀ ਪਾ ਸਕਦੇ ਹੋ। ਦੁੱਧ ਬੋਇਲ ਹੋਣਾ ਸ਼ੁਰੂ ਹੋ ਗਿਆ ਤੇ ਇੱਧਰ ਜਿਹੜੇ ਸਾਡੇ ਡਰਾਈ ਫਰੂਟ ਸੀ ਨਾ, ਇਹ ਬਿਲਕੁਲ ਸੌਫਟ ਹੋ ਚੁੱਕੇ ਆ। ਹੁਣ ਆਪਾਂ ਇਹਨਾਂ ਦਾ ਪਾਣੀ ਜਿਹੜਾ ਹੈ ਉਹ ਰਿਮੂਵ ਕਰ ਦਿਆਂਗੇ ਤੇ ਇਹਦੇ ਵਿੱਚੋਂ ਬਦਾਮ ਜਿਹੜੇ ਆ ਨਾ ਉਹ ਮੈਂ ਕੱਢ ਲਏ ਆ, ਕਿਉਂਕਿ ਬਦਾਮ ਅਸੀਂ ਇਹਦੇ ਵਿੱਚ ਛਿੱਲ ਕੇ ਐਡ ਕਰਾਂਗੇ। ਨਾਲ ਹੀ ਇਹਦੇ ਵਿੱਚ ਮੈਂ 2 ਚਮਚ ਖਰਬੂਜੇ ਦੇ ਬੀਜ ਪਾਏ ਆ। ਕੋਈ ਮਗਜ ਤੁਹਾਡੇ ਕੋਲੇ ਹੋਵੇ ਘਰ ਦੇ ਵਿੱਚ, ਜਿਹੜੇ ਵੀ ਹੋਣ ਨਾ ਮਗਜ, ਉਹ ਤੁਸੀਂ ਪਾ ਦਿਓ, ਇਹਦੇ ਨਾਲ ਤੁਹਾਡੀ ਕੁਲਫੀ ਹੋਰ ਵੀ ਵਧੀਆ ਬਣੇਗੀ। ਤੇ ਥੋੜਾ ਜਿਹਾ ਦੁੱਧ ਪਾ ਕੇ 4-5 ਚਮਚ ਦੇ ਕਰੀਬ ਤੇ ਆਪਾਂ ਇਹਦਾ ਵਧੀਆ ਜਿਹਾ ਪੇਸਟ ਬਣਾ ਲੈਣਾ। ਇਹ ਦੇਖੋ ਕਿੰਨਾ ਵਧੀਆ ਪੇਸਟ ਸਾਡੇ ਕੋਲੇ ਬਣ ਕੇ ਰੈਡੀ ਹੋ ਗਿਆ ਵਾ। ਇਹਦੇ ਵਿੱਚ ਕੋਈ ਵੀ ਜਿਹੜੇ ਲੰਪਸ ਆ ਉਹ ਨਹੀਂ ਹੋਣੇ ਚਾਹੀਦੇ, ਕੋਈ ਚੰਕਸ ਨਹੀਂ ਹੋਣੇ ਚਾਹੀਦੇ। ਇਸ ਤਰ੍ਹਾਂ ਤੁਹਾਡੀ ਆਈਸਕ੍ਰੀਮ ਜਿਹੜੀ ਹੈ ਨਾ ਉਹ ਬਹੁਤ ਹੀ ਸੌਫਟ ਸਮੂਥ ਬਣੇਗੀ, ਬਿਲਕੁਲ ਮਾਰਕੀਟ ਸਟਾਈਲ। ਤੇ ਇਹਨੂੰ ਆਪਾਂ ਦੁੱਧ ਦੇ ਵਿੱਚ ਹੀ ਪਾ ਦਿਆਂਗੇ। ਇਸ ਤਰ੍ਹਾਂ ਕਰਨ ਦੇ ਨਾਲ ਸਾਡਾ ਦੁੱਧ ਜਿਹੜਾ ਹੈ ਉਹ ਗਾੜਾ ਹੋ ਜਾਏਗਾ ਤੇ ਡਿਲੀਸ਼ੀਅਸ ਵੀ ਬਣੇਗਾ। ਸਾਨੂੰ ਕਿਸੇ ਤਰ੍ਹਾਂ ਦਾ ਵੀ ਕਸਟਰਡ ਪਾਊਡਰ ਜਾਂ ਮਿਲਕ ਪਾਊਡਰ ਜਾਂ ਫਿਰ ਕੌਰਨ ਫਲੋਰ, ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਜਿਹੜੀ ਆ ਉਹ ਪਾਉਣ ਦੀ ਜ਼ਰੂਰਤ ਨਹੀਂ ਹੈ। ਸਿੰਪਲ ਘਰ ਦੀਆਂ ਚੀਜ਼ਾਂ ਦੇ ਨਾਲ ਤੁਸੀਂ ਬਹੁਤ ਹੀ ਵਧੀਆ ਆਈਸਕ੍ਰੀਮ ਬਣਾ ਕੇ ਤਿਆਰ ਕਰ ਸਕਦੇ ਹੋ। ਇਹ ਚੀਜ਼ਾਂ ਐਡ ਕਰਨ ਦੇ ਬਾਅਦ ਨਾ ਦੁੱਧ ਇੱਕਦਮ ਗਾੜਾ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਨਾਲ ਹੀ ਮੈਂ ਇਹਦੇ 'ਚ 2 ਚਮਚ ਨਾਰੀਅਲ ਦਾ ਬੁਰਾਦਾ ਐਡ ਕਰ ਦਿੱਤਾ। ਇਹਦੇ ਨਾਲ ਆਈਸਕ੍ਰੀਮ ਦਾ ਟੇਸਟ ਬਹੁਤ ਵਧੀਆ ਬਣ ਜਾਏਗਾ। ਤੇ ਹੁਣ ਆਪਾਂ ਸਿਰਫ ਇਹਨੂੰ ਨਾ 3-4 ਮਿੰਟ ਲਈ ਪਕਾਇਆ ਵਾ। ਦੇਖੋ ਦੁੱਧ ਕਿੰਨਾ ਗਾੜਾ ਹੋ ਗਿਆ ਵਾ। ਹੋਰ ਜ਼ਿਆਦਾ ਨਹੀਂ ਪਕਾਵਾਂਗੇ, ਨਹੀਂ ਤਾਂ ਇਹ ਬਹੁਤ ਹੀ ਜ਼ਿਆਦਾ ਗਾੜਾ ਹੋ ਜਾਏਗਾ। ਇਹਨੂੰ ਠੰਡਾ ਹੋਣ ਦੇ ਲਈ ਛੱਡ ਦਿਆਂਗੇ, ਕਿਉਂਕਿ ਠੰਡਾ ਹੋਣ ਦੇ ਬਾਅਦ ਇਹਨੇ ਹੋਰ ਵੀ ਜ਼ਿਆਦਾ ਥਿੱਕ ਹੋ ਜਾਣਾ। ਦੇਖੋ ਠੰਡਾ ਹੋਣ ਦੇ ਬਾਅਦ ਇਹ ਕਾਫੀ ਥਿੱਕ ਹੋ ਗਿਆ ਵਾ ਤੇ ਇਹਦੇ ਵਿੱਚ ਥੋੜ੍ਹੀਆਂ ਗੁਠਲੀਆਂ ਜਿਹੜੀਆਂ ਏ ਉਹ ਵੀ ਆ ਗਈਆਂ। ਤੇ ਹੁਣ ਇਹਨਾਂ ਨੂੰ ਆਪਾਂ ਸਮੂਥ ਕਰਨਾ। ਇਹਦੇ ਲਈ ਕੀ ਕਰਾਂਗੇ, ਇਹਨੂੰ ਮਿਕਸੀ ਜਾਰ 'ਚ ਐਡ ਕਰਾਂਗੇ ਤੇ ਇੱਕ ਚੱਕਰ ਇਹਦਾ ਮਿਕਸੀ ਜਾਰ ਦੇ ਵਿੱਚ ਲਵਾ ਦੇਵਾਂਗੇ, ਤਾਂ ਕਿ ਸਾਡੇ ਕੋਲ ਇੱਕ ਵਧੀਆ ਜਿਹਾ ਸਮੂਥ ਜਿਹਾ ਲਿਕੁਇਡ ਜਿਹੜਾ ਏ ਆਈਸ ਕਰੀਮ ਦੇ ਲਈ ਰੈਡੀ ਹੋ ਜਾਵੇ। ਜੋ ਵੀ ਤੁਸੀਂ ਫਲੇਵਰ ਐਡ ਕਰਨਾ ਚਾਹੁੰਦੇ ਹੋ ਨਾ, ਜਦੋਂ ਦੁੱਧ ਬੋਇਲ ਕਰਨਾ ਉਦੋਂ ਹੀ ਐਡ ਕਰਨਾ। ਜੇ ਤੁਸੀਂ ਇਸ ਸਟੇਜ ਤੇ ਇਹਦੇ ਵਿੱਚ ਕੋਈ ਮੈਂਗੋ ਫਲੇਵਰ ਐਡ ਕਰਨਾ ਚਾਹੋ, ਮੈਂਗੋ ਐਡ ਕਰ ਦੋਗੇ ਤਾਂ ਤੁਹਾਡੀ ਆਈਸ ਕਰੀਮ ਦੇ ਵਿੱਚ ਕ੍ਰਿਸਟਲ ਜ਼ਰੂਰ ਆਉਣਗੇ। ਤਾਂ ਇਹ ਦੇਖੋ ਜੀ, ਬਿਲਕੁਲ ਸਮੂਥ ਲਿਕੁਇਡ ਸਾਡੇ ਕੋਲੇ ਰੈਡੀ ਹੋ ਗਿਆ ਤੇ ਹੁਣ ਆਪਾਂ ਇਹਨੂੰ ਆਈਸ ਕਰੀਮ ਮੋਲਡ ਦੇ ਵਿੱਚ ਪਾ ਦਿਆਂਗੇ। ਜੇਕਰ ਤੁਹਾਡੇ ਕੋਲੇ ਆਈਸ ਕਰੀਮ ਮੋਲਡ ਨਹੀਂ ਹੈਗੇ ਤਾਂ ਤੁਸੀਂ ਇਹਨੂੰ ਡਿਸਪੋਜ਼ੇਬਲ ਕੱਪਸ ਦੇ ਵਿੱਚ ਵੀ ਜਮਾ ਸਕਦੇ ਹੋ, ਜਾਂ ਫਿਰ ਘਰ ਦੇ ਵਿੱਚ ਕੋਈ ਛੋਟੀਆਂ ਡੱਬੀਆਂ ਹੋਣ ਉਹਦੇ ਵਿੱਚ ਵੀ ਜਮਾ ਸਕਦੇ ਹੋ, ਜਿਹਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਇਹਨੂੰ ਕਵਰ ਕਰ ਸਕੋ। ਬਿਲਕੁਲ ਕਿਸੇ ਪਾਸਿਓਂ ਇਹ ਓਪਨ ਜਿਹੜਾ ਹੈ ਉਹ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਆਪਾਂ ਸਾਰੇ ਇਹ ਕੋਨ ਦੇ ਵਿੱਚ ਪਾ ਦਿੱਤਾ ਲਿਕੁਇਡ, ਥੋੜ੍ਹਾ ਜਿਹਾ ਬਚ ਗਿਆ ਤੇ ਇਹਨੂੰ ਆਪਾਂ ਡਿਸਪੋਜ਼ਲ ਕੱਪ ਦੇ ਵਿੱਚ ਪਾ ਲਵਾਂਗੇ ਤੇ ਉੱਪਰੋਂ ਇਹਦੇ ਜਿਹੜੇ ਇਹ ਕਵਰ ਹੈਗੇ ਆ ਉਹ ਲਗਾ ਦਿਆਂਗੇ। ਤੇ ਜੇ ਇਹਦੇ ਉੱਪਰ ਤੁਹਾਡੇ ਕੋਲ ਲਗਾਉਣ ਲਈ ਕਵਰ ਨਾ ਹੋਵੇ ਤਾਂ ਤੁਸੀਂ ਇਸ ਤਰ੍ਹਾਂ ਫੋਇਲ ਪੇਪਰ ਲਗਾ ਸਕਦੇ ਹੋ, ਜਿਵੇਂ ਮੈਂ ਡਿਸਪੋਜ਼ੇਬਲ ਕੱਪ ਦੇ ਵਿੱਚ ਲਗਾਇਆ, ਉੱਪਰ ਦੀ ਰਬੜ ਲਗਾ ਦਿਆਂਗੇ। 5 ਤੋਂ 6 ਘੰਟੇ ਲਈ ਇਹਨੂੰ ਆਪਾਂ ਫਰੀਜ਼ਰ ਦੇ ਵਿੱਚ ਰੱਖ ਦਿਆਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਸੈੱਟ ਹੋ ਜਾਵੇ ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਡੀਮੋਲਡ ਕਰ ਲਿਓ। ਜੇ ਤੁਸੀਂ ਮਾਰਨਿੰਗ ਬਣਾ ਰਹੇ ਹੋ ਤਾਂ ਈਵਨਿੰਗ ਤੱਕ ਇਹ ਬਿਲਕੁਲ ਸੈੱਟ ਹੋ ਜਾਂਦੀ ਹੈ, ਬਹੁਤ ਹੀ ਵਧੀਆ ਬਣ ਜਾਂਦੀ ਹੈ। ਤੇ ਜਾਂ ਫਿਰ ਤੁਸੀਂ ਇਹਨੂੰ ਰਾਤ ਨੂੰ ਬਣਾ ਕੇ ਰੱਖ ਦਿਓ ਤੇ ਨੈਕਸਟ ਡੇ ਤੁਸੀਂ ਦੁਪਹਿਰ ਨੂੰ ਇੰਜੋਏ ਕਰ ਸਕਦੇ ਹੋ। ਡੀਮੋਲਡ ਕਰਨ ਦੇ ਲਈ 5 ਮਿੰਟ ਇਹਨੂੰ ਬਾਹਰ ਕੱਢ ਕੇ ਰੱਖ ਦਿਓ। ਉਸ ਤੋਂ ਬਾਅਦ ਇਹ ਬਹੁਤ ਹੀ ਆਸਾਨੀ ਦੇ ਨਾਲ ਤੁਹਾਡੀ ਆਈਸ ਕਰੀਮ ਜਿਹੜੀ ਆ ਉਹ ਬਾਹਰ ਆ ਜਾਏਗੀ। ਤੁਸੀਂ ਦੇਖੋ, ਸਿਰਫ 2 ਗਲਾਸ ਦੁੱਧ ਤੋਂ ਸਾਡੇ ਕੋਲ ਇਹ ਪੂਰੇ ਪਰਿਵਾਰ ਦੇ ਲਈ ਆਈਸ ਕਰੀਮ ਜਿਹੜੀ ਆ ਉਹ ਬਣ ਕੇ ਰੈਡੀ ਹੋ ਗਈ ਹੈ। ਜੇ ਇਹ 6 ਦਾ ਸੀਗਾ ਆਈਸ ਕਰੀਮ ਕੋਨ, ਇਹ ਘੱਟੋ ਘੱਟ 8 ਆਈਸ ਕਰੀਮ ਕੋਨ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ। ਤੇ ਤੁਸੀਂ ਦੇਖੋ, ਸਿਰਫ 2 ਗਲਾਸ ਦੁੱਧ ਤੋਂ ਤੇ ਘਰ ਦੀਆਂ ਬੇਸਿਕ ਜਿਹੀਆਂ ਚੀਜ਼ਾਂ ਦੇ ਨਾਲ ਇਹ ਬਣੀ ਆਈਸ ਕਰੀਮ ਬਹੁਤ ਹੀ ਜ਼ਿਆਦਾ ਹੈਲਦੀ, ਬਹੁਤ ਹੀ ਜ਼ਿਆਦਾ ਟੇਸਟੀ ਤੇ ਬਹੁਤ ਹੀ ਸਾਫ਼ ਸੁਥਰੇ ਤਰੀਕੇ ਨਾਲ ਬਣਾਈ ਹੋਈ ਆ। ਤੁਸੀਂ ਵੀ ਇੱਕ ਵਾਰ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ ਤੇ ਆਪਣਾ ਫੀਡਬੈਕ ਮੇਰੇ ਨਾਲ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ।